ਮਾਰਕਫੈਡ ਦੇ ਕਰਮਚਾਰੀਆਂ ਵੱਲੋਂ ਅੱਜ ਚਾਵਲਾ ਰੈਸਟੋਰੈਂਟ budhlada ਵਿਖੇ ਸੀਨੀਅਰ ਬ੍ਰਾਂਚ ਅਫਸਰ ਹਰਪਾਲ ਸਿੰਘ ਦੀ ਸੇਵਾ ਮੁਕਤੀ ਮੌਕੇ ਵਿਦਾਇਗੀ ਪਾਰਟੀ ਦਾ ਆਯੋਜਨ ਕੀਤਾ ਗਿਆ। ਹਰਪਾਲ ਸਿੰਘ ਨੇ ਸਾਲ 1988 ਵਿੱਚ ਸਹਿਕਾਰੀ ਮੰਡੀਕਰਨ ਸਭਾ budhlada ਵਿੱਚ ਸੇਲਜ਼ਮੈਨ ਵਜੋਂ ਸੇਵਾ ਸ਼ੁਰੂ ਕੀਤੀ। ਤਰੱਕੀ ਮਿਲਣ ਉਪਰੰਤ ਅਕਾਊਂਟੈਂਟ, ਮੈਨੇਜਰ ਅਤੇ ਬਾਅਦ ਵਿੱਚ ਯੂਨੀਅਨ ਦੇ ਜਨਰਲ ਸਕੱਤਰ ਅਤੇ ਪ੍ਰਧਾਨ ਵਜੋਂ ਵੀ ਅਹਿਮ ਭੂਮਿਕਾ ਨਿਭਾਈ। ਇਹਨਾਂ ਦੀ ਕੋਸ਼ਿਸ਼ਾਂ ਨਾਲ 27 ਮੰਡੀਕਰਨ ਸਭਾਵਾਂ ਅਤੇ ਲਗਭਗ 125 ਮੁਲਾਜ਼ਮਾਂ ਨੂੰ ਮਾਰਕਫੈਡ ਵਿੱਚ ਮਰਜ ਕੀਤਾ ਗਿਆ। ਮਾਰਕਫੈਡ ਵਿੱਚ ਹਰਪਾਲ ਸਿੰਘ ਨੇ ਲਹਿਰਾ ਗਾਗਾ, ਦਿੜਬਾ, ਭਿੱਖੀ, ਬਰੇਟਾ ਅਤੇ budhlada ਬ੍ਰਾਂਚਾਂ ਵਿੱਚ ਮੈਨੇਜਰ ਵਜੋਂ ਸੇਵਾ ਕੀਤੀ। 15 ਅਪ੍ਰੈਲ 2020 ਨੂੰ ਇਹਨਾਂ ਨੂੰ ਸਰਕਾਰੀ ਬ੍ਰਾਂਚ ਅਫਸਰ budhlada ਨਿਯੁਕਤ ਕੀਤਾ ਗਿਆ ਅਤੇ 2024 ਵਿੱਚ ਡੀਐਮ ਕਮ ਮੈਨੇਜਰ ਮਾਰਕਫੈਡ ਜ਼ਿਲ੍ਹਾ ਦਫ਼ਤਰ ਮਾਨਸਾ ਵਿਖੇ ਭੇਜਿਆ ਗਿਆ। 37 ਸਾਲਾਂ ਦੀ ਲੰਬੀ ਸੇਵਾ ਪੂਰੀ ਕਰਕੇ ਹਰਪਾਲ ਸਿੰਘ 31 ਦਸੰਬਰ 2025 ਨੂੰ ਸੇਵਾ ਮੁਕਤ ਹੋਏ। ਸਾਰੇ ਸਾਥੀਆਂ ਨੇ ਇਹਨਾਂ ਦੀ ਲੰਬੀ ਅਤੇ ਸਮਰਪਿਤ ਸੇਵਾ ਦੀ ਪ੍ਰਸ਼ੰਸਾ ਕੀਤੀ ਅਤੇ ਭਵਿੱਖ ਲਈ ਸ਼ੁਭਕਾਮਨਾਵਾਂ ਦਿੱਤੀਆਂ।